ਅਜੀ ਸੱਤ ਪਿੰਡ ਵੱਲੋਂ ਮਾਜਰਾ ਵੇ ਗਏ ਪੜਾਈ ਚ ਵਰ ਕਿਵੇਂ ਸੀ ਕਿ ਉਹ ਬਸ ਇਹ ਜਿਹੇ ਪੜਾਈ ਮਤਾਂ ਡੰਗਰ ਚਾਰਨੇ ਆਲੇ ਫਿਰ ਬਿਜਲੀ ਬੁੱਲੀ ਜਾਨੀ ਤੁਸੀਂ ਕੱਟਦੇ ਹੋ ਜਿਆਦਾ ਕੋਈ ਤੰਗ ਕਰਦੀ ਤਾਂ ਕੱਟਦੀ ਨਹੀਂ ਸਹੀ ਲੀਵਾਂ ਕੋ ਮਨਾਣਾ ਵੇਦਾ ਹਾਏ ਹਾਏ ਮੇਰੀ ਬੁੱਗੀ ਗੁੱਸਾ ਕਰ ਗਈ ਵੀ ਚੰਗੇ ਕੰਮ ਕਰਦੇ ਤੇ ਹੀ ਤਾ ਚੰਗੇ ਬੰਦਿਆਂ ਨੂੰ ਲਾ ਕੇ ਬੈਠੀਦਾ ਦਾਈ ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ ਉਸ ਵੇਲੇ ਮੋਹਾਲੀ ਦੇ ਵਿੱਚ ਨਾ ਇੰਡਸਟਰੀ ਏਰੀਆ ਬੜਾ ਹੁੰਦਾ ਸੀ ਤਾਂ ਉਹਨਾਂ ਇੰਡਸਟਰੀ ਏਰੀਆ ਦੇ ਵਿੱਚ ਦੇ ਵਿੱਚ ਫੈਕਟਰੀਆਂ ਦੇ ਵਿੱਚ ਵੀ ਅਸੀਂ ਜੌਬ ਕਰੀ ਹੈ ਫਰਸਟ ਕਲਾਸ ਪਾਸ ਕਰ ਹੁੰਦੇ ਰਹੇ ਸਾਰੇ ਹੁਣ ਵੀ ਖਰੜ ਖਾਲਸਾ ਸਕੂਲ ਮਾ ਜੇ ਬੋਰਡ ਹੋਇਆ ਜਦੋਂ ਉੱਪਰ ਲਿਖਿਆ ਬਹੁਣਾ ਮੈਡ ਦੇ ਵਿੱਚ ਮੇਰਾ ਨਾਮ ਆਉਂਦਾ ਰਿਹਾ ਕਈ ਨੂੰ ਤੁਸੀਂ ਵਧੀਆ ਸੀਗੇ ਨਾ ਜੀ ਨਾ ਮੈਨੂੰ ਤਾਂ ਕੱਖ ਵੀ ਨਾ ਆਉਂਦਾ ਮਨ ਤਾਂ ਪੰਜਾਬੀ ਲਿਖਣੀ ਆਉਂਦੀ ਛੜੀ ਬਹੁਤ ਸੋਹਣੀਆਂ ਨਾਲੀ ਮੁੱਛਾਂ ਬੜੀ ਹੁੰਦੀਆਂ ਨੇ ਬਸ ਵੀਰ ਕਰਾ ਲੀਆਂ ਦੀਆਂ ਜ ਸਤਵਿੰਦਰ ਬੁੱਗੇ ਦਾ ਗਾਣਾ ਆਉਂਦਾ ਹਾਏ ਨਹੀਂ ਮਰ ਜਾਣੀ ਏ ਹਾਏ ਨਹੀਂ ਡੁੱਬ ਜਾਣੀ ਏ ਮੈਂ ਕਿੜੇ ਦਾ ਤੇਰੇ ਪੈਣਗੇ ਸੋਣੀਏ ਦਿਲ ਤੋੜਿਆ ਤੂੰ ਸੋਹਣੇ ਜਿਹੇ ਚੰਨ ਦਾ ਕਿੰਨੇ ਟਾਈਮ ਦਾ ਪਿਆਰ ਹੈ ਭਾਈ 6-7 ਸਾਲ ਹੋ ਗਏ ਸੀਗੇ ਅੱਛਾ ਆਸ਼ਕੀ ਜਿਹਾ ਪਾ ਕੁਲੇ ਵਰ ਆਸ਼ਕੀ ਜਿਹਾ ਵੀ ਨਹੀਂ ਪਾ ਕੁਲੇ ਕੈਨੇਡਾ ਵਾਲੀ ਨੂੰ ਕੋਈ ਆਖਰੀ ਵਾਰ ਕੋਈ ਸੰਦੇਸ਼ ਦੇਣਾ ਹੋਵੇ ਜਾਂ ਜੂੰਦੀ ਵਾਸਤੇ ਰਹੇ ਜੀ ਰੱਬ ਮੁੰਡਾ ਦਵੇ ਜੀ ਬਸ ਉਹਨੂੰ ਹਣਾ ਅਬੇ ਤੁਸੀਂ ਵੀ ਆਉਣ ਤੇ ਇੱਕ ਬੋਲੀ ਨਹੀਂ ਮੈਨੂੰ ਨਹੀਂ ਇਹ ਚੰਨ ਖਣਾ ਦੋ ਨਹੀਂ ਗਾਣੇ ਬਿਥਰੇ ਉਹਨੇ ਜੀ ਹੁਣ ਗਾਣੇ ਚੱਲਦੇ ਨਹੀਂ ਐ ਮੂੰਹ ਚ ਦੰਦ ਨਹੀਂ ਐ ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ ਬਾਈ ਫਿਰ ਦਿੱਤਾ ਦਿਲ ਕੇ ਨੂੰ ਵਿਆਹ ਹੋ ਗਿਆ ਜੀ ਹੁਣ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਅਹਮਦਗੜੀਆ ਤੁਸੀਂ ਦੇਖ ਰਹੇ ਹੋ ਪੀਡੀਸੀ ਨਿਊਜ਼ ਤੁਹਾਡਾ ਮਨਪਸੰਦੀਦਾ ਸ਼ੋਅ ਸੱਤ ਲੈ ਕੇ ਹਾਜ਼ਰਾਂ ਅੱਜ ਦੀ ਸੱਤ ਪਿੰਡ ਵੱਲੋਂ ਮਾਜਰਾ ਵੇ ਗਏ ਉੱਥੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਆਂ ਨੌਜਵਾਨ ਵੀਰ ਬੈਠੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆਂ ਸਾਰੇ ਤਜਰਬੇ ਸਾਂਝੇ ਕਰਦੇ ਆਂ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਹਾਂ ਜੀ ਬਾਬਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਕੀ ਨਾਮ ਹੈ ਜੀ ਅਵਤਾਰ ਸਿੰਘ ਹੈ ਜੀ ਬਾਬਾ ਜੀ ਕਿਵੇਂ ਚੱਲ ਰਹੀ ਆ ਜ਼ਿੰਦਗੀ ਕਿਵੇਂ ਚੱਲ ਰਹੀ ਆ ਬੜਾ ਠੀਕ ਠਾਕ ਜਰ ਰਹੀ ਜੀ ਜਵਾਨੀ ਕਿ ਐਨ ਘੈਂਟ ਰਹੀ ਜੀ ਘੈਂਟ ਜਵਾਨੀ ਦੀ ਘੈਂਟ ਜਿਹੀ ਗੱਲਾਂ ਦੱਸੋ ਦੋ ਚਾਰ ਐਨ ਵਧੀਆ ਰਹੀ ਘੈਂਟ ਹੈ ਚੜ੍ਹਦੀ ਕਲਾ ਚ ਰਹੇ ਪਰਮਾਤਮਾ ਨਾਲ ਸਭ ਕੋ ਦੇਵਾ ਜੀ ਐਸ਼ ਕਰਦੇ ਜੀ ਸਭ ਐਨ ਚੰਗੀ ਤਰ੍ਹਾਂ ਥੋੜੀ ਐਸ਼ ਸਾਨੂੰ ਵੀ ਦੱਸ ਦੋ ਨਾ ਕਿਵੇਂ ਐਸ਼ ਕਰਦੇ ਸੀ ਐਸ਼ ਬਸ ਆਹੀ ਆਪਣਾ ਖਾਣਾ ਪੀਣਾ ਚੰਗਾ ਜੀ ਬਾਹਰ ਜਾਣਾ ਘੁੰਮਣਾ ਫਿਰਨਾ ਜੀ ਬਾਹਰ ਵੀ ਘੁੰਮਿਆ ਏ ਠੀਕ ਹੈ ਜੀ ਸਭ ਕੁਝ ਚੰਗੀ ਤਰ੍ਹਾਂ ਲੱਖੀਆਂ ਜਿੰਦਗੀ ਘੁੰਮਣਾ ਫਿਰਨਾ ਉਰੇ ਜਿਵੇਂ ਅੱਜ ਕੱਲ ਤਾਂ ਸਾਡੇ ਕੋਲ ਚੰਡੀਗੜ੍ਹ ਦੇ ਵਿੱਚ 3B2 ਦੀ ਮਾਰਕੀਟ ਹੈਗੀ ਮਹਾਲੀ ਤੇ ਚੰਡੀਗੜ੍ਹ ਲੀਕ ਲੁਕ ਗਈ ਥੋੜੇ ਵੇਲੇ ਕੀ ਹੁੰਦਾ ਸੀ ਉਦੋਂ ਖਾੜੇ ਪੜਦਾ ਹੈ ਪਿੰਡਾਂ ਦੀ ਟੋਬੇ ਹੁੰਦੀ ਉਸ ਟਾਈਮ ਅਛੀ ਹਾਂ ਜੀ ਟੋਬੇ ਦੀ ਵਰਜਾ ਜਿਆਦਾ ਗੱਲ ਨਜ਼ਾਰੇ ਤੇ ਹੁੰਦਾ ਟੋਬੇ ਮੈਂ ਗੰਦ ਘੇਰਦਾ ਪਿੰਡਾਂ ਦਾ ਅਛੀ ਜਦੋਂ ਪਾਣੀ ਨਹੀਂ ਤਾਂ ਹੈ ਸਮਰਸੀ ਪਾਣੀ ਦੀ ਹੈ ਨਲਕੇ ਤੇ ਜੀ ਜੀ ਨਲਕਾ ਪਾਣੀ ওই ਨਾਲ ਹੀ ਖਾਜੇ ਕਰਨੀ ਦੀਆਂ ਜੀ ਜੀ ਪਾਣੀ ਸਾਫ਼ ਹੁੰਦਾ ਟੋਬਿਆਂ ਗਾਏ ਨਾ ਬਿਲਕੁਲ ਐ ਨਜ਼ਾਰੇ ਕੁਦਦੇ ਤਿਰਦੇ ਰਹਿੰਦੇ ਤੇ ਬਈ ਪੜਾਈ ਕਿੰਨੇ ਕੀਤੀ ਆ ਪੜਾਈ ਸੱਤ ਕਰੀ ਜੀ ਸੱਤ ਕੀਤੀ ਆ ਪੜਾਈ ਦੇ ਵਰ ਕਿਵੇਂ ਸੀ ਕਿਓ ਬਸ ਇਹ ਜਿਹੇ ਪੜਾਈ ਮਤਾਂ ਨਾਲ ਡੰਗਰ ਚਾਰਨੇ ਆਏ ਸੀ ਨੀ ਬਰੇ ਕੋਟ ਕੋਟ ਬੈਂਦੀ ਸੀ ਗੁੱਲੇ ਹਾਂ ਕੋਟ ਬੋਰੀਆਂ ਬੈਂਦੇ ਜੀ ਕਿੰਨੇ ਕੋਈ ਸਰਵਿਸ ਵਧੀਆ ਦੱਸੋ ਨੂੰ ਐਰ ਬੈਂਦੇ ਜੀ ਪੀਟੀ ਮਾਸਟਰ ਦਾ ਅੱਛਾ ਜੀ ਫੌਜੀ ਦਾ ਠੀਕ ਹੈ ਜੀ ਤੁਹਾਨੂੰ ਪਤਾ ਫੌਜੀਆ ਕਨੂਰ ਕਹੇ ਜਾਉਂਦੇ ਬਿਲਕੁਲ ਬਿਲਕੁਲ ਜੇ ਨਾ ਗਏ ਜੀ ਢਾਰੇ ਨੂੰ ਤੇ ਉਹ ਬਈ ਅੱਸੀ ਗੱਲ ਜੀ ਸੱਚੀ ਗੱਲ ਜੀ ਉਹ ਬਈ ਕਿਵੇਂ ਰਹੀ ਜ਼ਿੰਦਗੀ ਜੀ ਜੀ ਬਹੁਤ ਵਧੀਆ ਜੀ ਦੁਸ਼ਟੀ ਆ ਸੁਨ ਟੂਟੀ 40 ਸਾਲ ਗੌਰਮੈਂਟ ਦੀ ਨੌਕਰੀ ਸੀ ਸੈਕਟਰੀਏਟ ਜੀ ਅੱਛਾ ਜੀ ਸੋ ਗੜਾ ਰਿਟਾਇਰ ਹੋਇਆ ਜੀ ਮੈਂ ਠੀਕ ਹੈ ਜੀ ਬਸ ਸਾਰੇ ਵਿਭਾਗਾਂ ਵਿੱਚ ਗਾਇ ਜੀ ਸੰਗਤ ਸੰਗਤ ਮੈਗਾ ਵਿੱਚ ਰਹੇ ਜੀ ਕਿਹਨੇ ਇਤਿਹਾਸਿਕ ਪੱਕੋ ਵੀ ਪਿੰਡ ਹੈ ਮਸ਼ਹੂਰ ਆ ਇਹਦਾ ਇਤਿਹਾਸ ਥੋੜਾ ਦੱਸੋ ਮਸ਼ਹੂਰ ਸਾਡਾ ਹੋਇਆ ਜੀ ਪਿੰਡ ਬਾਬਾ ਜਾਨ ਕੀ ਦਾਸ ਕਰਕੇ ਜੀ ਜੀ ਉਹ 1965 ਪਹਿਲੀ ਜਨਵਰੀ ਨੂੰ 1965 ਹੋਰ ਗਵਾਸ ਹੋ ਗਈ ਸੀ ਜੀ ਅੱਜ ਕੱਲ ਇਹ ਮਾਤਰ ਉਹਦਾ ਨਾਂ ਤੇ ਹੀ ਮਾ ਸਾਡਾ ਪਿੰਡ ਆ ਹਰ ਪਾਸੇ ਪਿੰਡ ਉਹਨੇ ਨਾਂ ਤੇ ਸਾਡੇ ਪਿੰਡ ਦਾ ਆਉਂਦਾ ਜੀ ਤੂੰ ਉਹ ਸਾਹਮਣੇ ਦੇਖਿਆ ਉਹਨਾਂ ਗੇਟ ਦੇ ਉੱਤੇ ਲੱਗੇ ਹੋਣ ਲਾ ਫੋਟੋ ਵੀ ਲੱਗੀਆਂ ਇੱਥੇ ਮੇਲਾ ਭਰਦਾ ਜੀ ਬਸੰਤ ਪੰਚਮੀ ਦਾ ਠੀਕ ਹੈ ਉਹ ਬਾਬਾ ਜੀ ਨੇ ਪਹਿਲਾਂ ਸ਼ੁਰੂ ਤੇ ਹੀ ਮਦਦ ਕਰਿਆ ਹੋਇਆ ਸੀ ਜੀ ਜੀ ਤੇ ਉਹਦੇ ਬਹੁਤ ਵਧੀਆ ਬਥੇਰਾ ਘਟੁੰਦਾ ਜੀ ਲੰਗਰ ਬੜਾ ਚੱਲਦਾ ਹੈ ਜੀ ਇੱਥੇ ਕੜੀ ਚੌੜ ਬੜੀ ਮਸ਼ਹੂਰ ਹੈ ਜੀ ਜੀ ਉਹਨਾਂ ਦੇ ਵਿੱਚ ਉਹ ਵੀ ਚੱਲਦੀ ਕੜੀ ਚੌੜ ਦੀ ਉਹ ਡੇਰੇ ਦੀ ਕੜੀ ਆ ਡੇਰੇ ਜਿੱਧਰ ਸਾਡਾ ਆ ਠੀਕ ਹੈ ਜੀ ਹਾਂਜੀ ਹਾਂ ਅਬਈ ਅਸੀਂ ਗੱਲ ਜੀ ਅਬਈ ਕਿਵੇਂ ਹੋ ਬਹੁਤ ਵਧੀਆ ਜੀ ਇਹਨਾਂ ਸੋਚ ਕੇ ਜੀ ਕਦੇ ਬੋਲਿਓ ਨਹੀਂ ਮਤਲਬ ਜਦੋਂ ਹੁਣ ਕਦੇ ਚੰਗੇ ਬੰਦੇਆਂ ਦੇ ਵਿੱਚ ਬਹਿ ਕੇ ਗੱਲਬਾਤ ਕਰਨ ਦਾ ਮੌਕਾ ਮਿਲਦਾ ਬੜੇ ਸੱਚ ਜਿਹੇ ਢੰਗ ਨਾਲ ਹੀ ਗੱਲਬਾਤ ਕਰਨੀ ਕਹਿੰਦੀ ਹੈ ਨਹੀਂ ਨਹੀਂ ਅਸੀਂ ਤਾਂ ਆਪ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀਆਂ ਜਿਹੜੇ ਪੀਟੀਸੀ ਚੈਨਲ ਵਾਲੇ ਅੱਜ ਮੇਰੇ ਪਿੰਡ ਦੇ ਵਿੱਚ ਬੱਲੂ ਮਜਰੇ ਦੇ ਵਿੱਚ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਉਰੇ ਜਾਂ ਉਹਨਾਂ ਦੀਆਂ ਪ੍ਰੋਬਲਮਾਂ ਸੁਣਨ ਵਾਸਤੇ ਵੀ ਕਿਹੜੀਆਂ ਪ੍ਰੋਬਲਮਾਂ 'ਚ ਤੁਸੀਂ ਗੁਜਰੇ ਆ ਜਾਂ ਕਿਹੜੀਆਂ 'ਚੋਂ ਗੁਜਰ ਰਹੇ ਆ ਤਾਂ ਉਹ ਗੱਲਾਂ ਬਾਤਾਂ ਤੁਸੀਂ ਸਾਡੇ ਮੂੰਹੋਂ ਸੁਣਨ ਵਾਸਤੇ ਉਰੇ ਅੱਜ ਸਾਡੇ ਕੋਲ ਪਹੁੰਚੇ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਥੋੜੀ ਇਹ 2-4 ਕਿਉਂਕਿ ਜਦੋਂ ਅਜੇ ਸ਼ੁਰੂ ਨਹੀਂ ਹੋਇਆ ਸੀ ਨਾ ਉਦੋਂ ਤੁਸੀਂ ਸਭ ਤੋਂ ਵੱਧ ਮਤਲਬ ਇੱਕ ਦੂਜੇ ਤਾਂ ਜਿਲਾ ਲਓ ਕੁਝ ਵੀ ਕਰਦੇ ਸੀ ਤੁਸੀਂ ਕੁਝ ਮਾੜੇ ਮੋਟੇ ਦੱਸੋ ਖੱਟੀਆਂ ਮਿੱਠੀਆਂ ਬਚਪਨ ਦੀਆਂ ਜਵਾਨੀ ਦੀਆਂ ਸਾਰੀਆਂ ਗੱਲਾਂ ਬਾਤਾਂ ਯਾਦਾਂ ਕੋਈ ਬਚਪਨ ਦਾ ਤਾਂ ਜੀ ਹੁਣ ਦੇਖੋ ਇੱਕ ਬੱਚਾ ਕੋਈ ਵੀ ਆਪਣੇ ਮਾਂ-ਬਾਪ ਦੇ ਘਰੇ ਪੈਦਾ ਹੁੰਦਾ ਮਾਂ-ਬਾਪ ਦਾ ਵੀ ਇਹੀ ਹੁੰਦਾ ਵੀ ਮੈਂ ਆਪਣੇ ਬੱਚੇ ਨੂੰ ਵਧੀਆ ਵਿੱਦਿਆ ਹਾਸਲ ਕਰਾ ਕੇ ਤੇ ਉਹਨੂੰ ਕਿਸੇ ਨਾ ਕਿਸੇ ਗਵਰਨਮੈਂਟ ਦੇ ادارے ਦੇ ਵਿੱਚ ਚਲੇ ਜਾਵੇ ਅਈ ਦਜੀ ਕੁਝ ਸਫਲ ਵੀ ਹੋ ਜੰਨੇ ਆ ਤੇ ਕੁਝ ਰਹਿ ਵੀ ਜੰਨੇ ਆ ਦੱਸੋ ਫਿਰ ਜੌਬ ਲੈਣ ਤੋਂ ਪਹਿਲਾਂ ਕਿਵੇਂ ਰਹਾ ਜਿਹੜਾ ਸਫਰ ਸੀਗਾ ਪੜ੍ਹਾਈ ਦਾ ਸਫਰ ਹਾਂ ਜੌਬ ਲੈਣ ਤੋਂ ਪਹਿਲਾਂ ਜਦੋਂ ਮਤਲਬ ਪੜ੍ਹਾਈ ਕਰਕੇ ਹਟ ਗਏ ਸੀ ਜਣੀ 10ਵੀਂ ਕੇ ਸਾਡੇ ਵਾਸਤੇ ਤਾਂ ਬਹੁਤ ਹੁੰਦੀ ਸੀ ਤਾਂ ਉਸ ਟਾਈਮ ਦੇ ਵਿੱਚ ਪੰਜਾਬ ਗਵਰਨਮੈਂਟ ਦੀ ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ ਜਾਂ ਉਸ ਤੋਂ ਪਹਿਲਾਂ ਹੋਰ ਵੀ ਰਹੇ ਮੁੱਖ ਮੰਤਰੀ ਸਾਹਿਬ ਜੀ ਜੀ ਉਸ ਵੇਲੇ ਮੁਹਾਲੀ ਦੇ ਵਿੱਚ ਨਾ ਇੰਡਸਟਰੀ ਏਰੀਆ ਬੜਾ ਹੁੰਦਾ ਸੀ ਜੀ ਤਾਂ ਉਹਨਾਂ ਇੰਡਸਟਰੀ ਏਰੀਆ ਦੇ ਵਿੱਚ ਦੇ ਵਿੱਚ ਫੈਕਟਰੀਆਂ ਦੇ ਵਿੱਚ ਵੀ ਅਸੀਂ ਜੌਬ ਕਰੀ ਐ ਜਦ ਕਿ ਤੇ ਹਲੇ ਪੂਰੇ ਮੈਚੂਰ ਨਹੀਂ ਸੀ ਹੋਏ ਜਾਂ ਟਰਾਂਸਪੋਰਟ ਦਾ ਡਿਲੀਵਰੀ ਲੈਂਚ ਨਹੀਂ ਸੀ ਸਿੱਖੇ ਤਾਂ ਉਹਨਾਂ ਕੰਪਨੀਆਂ ਵਿੱਚ ਵੀ ਕੰਮ ਕਰਿਆ ਜਿਵੇਂ ਕੰਬਾਈਨ ਡਿਵੀਜ਼ਨ ਐ ਲਾਂਡਰਾ ਤੇ ਅੱਪਰ ਜਿਹੜੀ ਉੱਥੇ ਵੀ ਕੰਮ ਕੀਤਾ ਲਾ ਤਾਂ ਜੀ ਵਧੀਆ ਐ ਵੀ ਚੰਗੇ ਕੰਮ ਕਰਦੇ ਤੇ ਤਾਂ ਚੰਗੇ ਬੰਦਿਆਂ ਨੂੰ ਲਾ ਕੇ ਬੈਠੀਦਾ ਤਾਂ ਇਹ ਇੱਥੇ ਬਸ ਆਜੀ ਦਾ ਬੇਲੇ ਉਹਨੇ ਇੱਥੇ ਵੈਟਜੀ ਦਾ ਆਕੇ ਤਾਂ ਤ ਉਸ ਖੇਲੀਦਾ ਜੀ ਹਾਂਜੀ ਬਾਈ ਫਿਰ ਤੁਹਾਨੂੰ ਉਹਰੇ ਸੱਤ ਜਾਂ ਹੁੰਦੇ ਕਿੰਨਾ ਟਾਈਮ ਹੋ ਗਿਆ ਸੱਤ ਚ ਅਸੀਂ ਬਜ਼ੁਰਗ ਬੈਠੇ ਹੁੰਦੇ ਸੀ ਸਾਡੇ ਸਾਰੇ ਪਿੰਡ ਦੇ ਅਸੀਂ ਘਟੇ ਜਾਂਦੇ ਆ ਜੀ ਜਦੋਂ ਕਦੇ ਲੰਗੀ ਦਾ ਇੱਥੇ ਫੇਰ ਬੈਜੀਦਾ ਬਜ਼ੁਰਗਾਂ ਦੀਆਂ ਗੱਲਾਂ ਬਜ਼ੁਰਗਾਂ ਤੋਂ ਕੀ ਸਿੱਖ ਨੂੰ ਮਿਲਿਆ ਤੁਹਾਨੂੰ ਮਤਲਬ ਕੀ ਸਿੱਖ ਨੂੰ ਮਿਲਦਾ ਬਜ਼ੁਰਗ ਜੀ ਸਾਡੇ ਚੰਗੀਆਂ ਗੱਲਾਂ ਹੀ ਸਿਖਾਉਂਦੇ ਸੀ ਸਾਨੂੰ ਸਾਡੇ ਪਿੰਡ ਦੇ ਹਾਂਜੀ ਤੇ ਸਾਨੂੰ ਕੋਈ ਨੌਲੇਜ ਦੀਆਂ ਕਿਤੇ ਸਾਡੇ ਤੋਂ ਗਲਤੀਆਂ ਹੋ ਜੰਦੀਆਂ ਫੇਰ ਸਾਨੂੰ ਸਮਝਾਉਂਦੇ ਵੀ ਐ ਕਿਦਾਂ ਦੀਆਂ ਗਲਤੀਆਂ ਕੋਈ ਵੀ ਹੋ ਜਾਂਦੀ ਐ ਕੋਈ ਇੱਕ ਅੱਧੀ ਦੱਸੋ ਨਾ ਕੋਈ ਕੋਈ ਕੰਮ 'ਚ ਕੋਈ ਕਮੀ ਹੁੰਦੀ ਹੈ ਤਾਂ ਸਾਨੂੰ ਸਮਝਾਉਂਦੇ ਆਂ ਵੀ ਬੇਟਾ ਇਦਾਂ ਨਹੀਂ ਇਦਾਂ ਕਰਨਾ। ਮਤਲਬ ਸਾਡੇ ਜਿਹੜੇ ਪਿੰਡ ਦੇ ਬਜ਼ੁਰਗ ਆਈ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਬੱਚਿਆਂ ਨੂੰ ਸਮਝਾਉਂਦੇ ਆਈ। ਹੋਰ ਬਈ ਕੀ ਹਾਲ ਹੈ? ਠੀਕ ਹੈ। ਭਾਈ ਤੁਸੀਂ ਕੀ ਕਰਦੇ ਹੋ? ਮੈਂ ਇਲੈਕਟ੍ਰੀਸ਼ੀਅਨ ਆਈ। ਪਰ ਬਿਜਲੀ ਬੁੱਲੀ ਜਾਨੀ ਤੁਸੀਂ ਕੱਟਦੇ ਹੋ। ਹਾਂਜੀ ਹਾਂਜੀ। ਜ਼ਿਆਦਾ ਕੋਈ ਤੰਗ ਕਰਦੀ ਤਾਂ ਕੱਟਦੀ ਨਹੀਂ। ਕੌਣ ਫਿਰ ਪਿੰਡ 'ਚ ਤੰਗ ਕਰਦੇ ਦੱਸੋ? ਤੰਗ ਤਾਂ ਕੋਈ ਨਹੀਂ ਕਰਦਾ ਹੈ ਜੀ ਵੈਸੇ ਹਾਸੀ ਮਜ਼ਾ ਹੋਂਗਿਆ ਯਾਰ ਦੋਸਤ ਕਰਦੇ ਤੰਗ ਕੱਢਦੀ ਦੀ ਤਾਰ ਜਾ ਕੇ ਕਿਹੜੇ ਕਿਹੜੇ ਯਾਰ ਦੋਸਤਾਂ ਤੋਂ ਉਹਦੇ ਕੱਟਦੇ ਆਹੀ ਯਾਰ ਯਾਰ ਤੁਸੀਂ ਸਰਪੰਸਾ ਉਹਦੀ ਬਿਜਲੀ ਕੱਟੀ ਜਾਂਦੀ ਉਹ ਬਾਏ ਹੁਣ ਬੰਦ ਆਈ ਕੱਟਣੀ ਪਹਿਲਾਂ ਤਾਂ ਨਹੀਂ ਸੀ ਸਰਪੰਚ ਹੁਣ ਬਣੀ ਇਹ ਇਹਨਾਂ ਦੀ ਪਰ ਕਿਹੜੀ ਗੱਲ ਬੁਰੀ ਲੱਗਦੀ ਤੁਹਾਨੂੰ ਜਾਨੀ ਕਿਹੜੀ ਆ ਲੱਗਦਾ ਇਹ ਗੁੱਸਾ ਛੇਤੀ ਕਰ ਜਾਂਦਾ ਇਹ ਹਾਂ ਕਿਹੜੀ ਗੱਲ ਆ ਅੱਜ ਤੱਕ ਕਿਸੇ ਵੀ ਗੱਲ ਦਾ ਹੋਵੇ ਦੁਬਾਰਾ ਫੋਨ ਕਰ ਲੈ ਇੱਕ ਵਾਰੀ ਕਰਕੇ ਦੁਬਾਰਾ ਕਰ ਲਿਆ ਬਸ ਇਹਨੇ ਗੁੱਸਾ ਹੋ ਜਾਣਾ ਫੇ ਮਨਾਣਾ ਵਿੰਦਾ ਹੀ ਸੈਲੀ ਵਾਂਗੂ ਮਨਾਣਾ ਵਿੰਦਾ ਉਹ ਕਿਵੇਂ ਮਨਾਉਣੇ ਬਾਰੇ ਦੱਸੋ ਯਾਰ ਅੱਜ ਬਾਈ ਗੁੱਸਾ ਹੋ ਗਿਆ ਚੱਲ ਬਾਈ ਨੂੰ ਤੁਸੀਂ ਦੋ ਫੋਨ ਕਰਤੇ ਬਾਈ ਹੋ ਗਿਆ ਗੁੱਸਾ ਹਾਏ ਹਾਏ ਮੇਰੀ ਬੁੱਗੀ ਗੁੱਸਾ ਕਰ ਗਈ ਥਾਣੇ ਵੀ ਚਲ ਜੀਦਾ ਸ਼ਾਮ ਨੂੰ ਜੀ ਬਸ ਬੁੱਗੀ ਮੰਨ ਜਾਂਦੀ ਸੀ ਮੰਨ ਜਾਂਦੀ ਔਰ ਬਾਈ ਕਿਵੇਂ ਉਸੀ ਬੜਾ ਵਧੀਆ ਜੀ ਤੁਸੀਂ ਬਾਈ ਕੀ ਕਰਦੇ ਹੋ ਪਲੰਬਰ ਆ ਵੀਰੇ ਵਾਟਰ ਸਪਲਾਈ ਚ ਪਾਣੀ ਪਿੰਡ ਦਾ ਛੜਦਾ ਜੀ ਹਲੋ ਆ ਗਏ ਫਿਰ ਕੋਡੀ ਵਾਲੇ ਬਾਬੇ ਕੋਲ ਜੀ ਬੱਬੇ ਐਸੀ ਗੱਲ ਜੀ ਐਸੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਕਬੱਡੀ ਖੇਲੇ ਕਰਦੇ ਸੀ ਅੱਛਾ ਜੀ ਪਹਿਲਾਂ ਬੜੇ ਖੇਲੇ ਕਰਦੇ ਸੀ ਸਰ ਤੋਂ ਠੀਕ ਹੈ ਜੀ ਉਹਨਾਂ ਕਦੀ ਬਾਹਰ ਨਹੀਂ ਵਿਚਾਰੀ ਖੇਡਣਗੇ ਠੀਕ ਹੈ ਜੀ ਮੈਂ ਆਪਣੇ ਨਾਂ ਕਾਇ ਰਹਿਦਾ ਸੀ ਠੀਕ ਹੈ ਜੀ ਮੈਂ ਉੱਥੇ ਤੋਂ ਖੇਲ ਕੇ ਮੈਂ ਥਾ ਟੀਮ ਖੜੀ ਕਰ ਦਿੱਤੀ ਜੀ ਠੀਕ ਹੈ ਜੀ ਫਿਰ ਟੀਮ ਖੜੀ ਮੇਰੇ ਯਾਰ ਮਿੱਤਰ ਕਹਿੰਦਾ ਮਨੂੰ ਕਹਿੰਦਾ ਵੀ ਜੇ ਤੁਸੀਂ ਅੱਜ 40 ਜਿੱਤ ਕਾਉਗੇ ਨਾ ਹਾਂ ਜੀ ਤਾਂ ਥੋੜੀ ਕਹਿੰਦਾ ਬੱਲੇ ਬੱਲੇ ਹੋ ਜੂਗੀ ਅਸੀਂ 52 ਟੀਮਾਂ 'ਚੋਂ ਸਾਡਾ ਦੂਜਾ ਨੰਬਰ ਤਾਂ ਸੀ ਫਾਸਟ ਟੀਮ ਆਪਣੇ ਨਾਨਕਿਆਂ ਨੂੰ ਗੁਰਗਤੀ ਕਰਕੇ ਦੇਤੀਦੀ ਵੀ ਅਸੀਂ ਫਾਸਟ ਸੈਕਿੰਡ ਤੇ ਉਹ ਤੋਂ ਬਾਅਦ ਅਸੀਂ ਉਹ ਸਾਡਾ ਪ੍ਰਧਾਨ ਜੀ ਗੁਰਦਾਸ ਸਿੰਘ ਜੀ ਉਹ ਅਸੀਂ ਪ੍ਰਧਾਨ ਬਣਾ ਲਏ ਸਿਟੀ ਚ ਦਾ ਉਹ ਡਰਾਈਵਰ ਉਹਦੀ ਅੱਜਕੱਲ ਡੈਥ ਹੋ ਗਈ ਜੀ ਉਹ ਨਾ ਕਹਿੰਦਾ ਵੀ ਅਸੀਂ ਕੀ ਟੂਰਨਾਮੈਂਟ ਕਰਾਉਣਾ ਵੀ ਆਪਣੇ ਪਿੰਡ 'ਚ ਫਿਰ ਅਸੀਂ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ 100 ਰੁਪਏ ਦੇ ਦਿੱਤੇ ਜੀ ਕੱਢ ਕੇ ਫਿਰ ਅਸੀਂ ਸਮਝੋ 150 ਜਿੰਨੇ ਵੀ ਸਾਡੇ ਪਾਸ ਹੁੰਦੇ ਤੇ ਜਦ ਐਨੇ ਕੋ ਹੁੰਦਾ ਤਾਂ ਜੀ ਨਾਮ ਜਦੋਂ ਅਸੀਂ ਪੈਸੇ ਪੂਰੇ ਇਕੱਠੇ ਕਰਕੇ ਅਸੀਂ ਮੇਲਾ ਸ਼ੁਰੂ ਕਰਾਇਆ ਜੀ ਅਸੀਂ 14 15 ਸਾਤ ਮੇਲਾ ਕਰਾਇਆ ਉਤੇ ਬਾਅਦ ਫੇਰ ਸਾੜਾ ਸਮਝ ਲਓ ਲੋਕਾਂ ਨੂੰ ਪੈਸੇ ਲੱਗੇ ਆਉਣ ਇਹਨਾਂ ਨੇ ਬੜੇ ਸ਼ੁਰੂ ਕਰਾਤੇ ਕਦੀ ਗਰਦਾਸ ਮੰਨ ਲੋ ਹਤਿਆ ਅਦੀ ਬੱਬੂਆਂ ਲੋ ਆਦੇ ਜੀ ਅਸੀਂ ਪਰੂਜੇ ਦਸਤ ਨਹੀਂ ਦਿੰਦੇ ਜੀ ਕਿਉਂ ਅਸੀਂ ਐਨੇ ਜੋ ਹੈ ਨਹੀਂ ਦਿੰਦੇ ਸਮਝ ਗਏ ਨਹੀਂ ਅਸੀਂ ਜਿਹੜਾ ਆਪਣੇ ਪਿੰਡ ਵਾਸਤੇ ਬਈ ਨਾ ਕੋਡੀ ਸ਼ੁਰੂ ਮੈਂ ਕੋਡੀ ਸ਼ੁਰੂ ਕੀਤੀ ਜੀ ਉਹਦੇ ਜਦ ਮੈਂ ਬਾਹਰ ਖੇਲਣ ਲੱਗਿਆ ਨਾ ਮੋਟੇ ਫਿਰ ਮੇਰੀਆਂ 7-8 ਗਏ ਰੜ ਗਏ ਹਾਂ ਕੌਡੀ ਵੀ ਮੈਂ ਹੀ ਪਹਿਲਾ ਪਹੁੰਚਦਾ ਸੀ ਸਭ ਤੋਂ ਪਹਿਲੀ ਮੇਰੀ ਕੌਡੀ ਹੁੰਦੀ ਸੀ ਬਾਕੀ ਰੇਡਰ ਸੀ ਤੁਸੀਂ ਹਾਂ ਮੈਂ ਰੇਡਰ ਵੀ ਤਾਂ ਜਾਫੀ ਬਾਈ ਮੈਂ ਦੋੇ ਕੰਮ ਕਰਦਾ ਸੀ ਜੀ ਠੀਕ ਹੈ ਜੀ ਹਾਂ ਜਾਂ ਮੈਂ ਛਾਲ ਮਾਰਦਾ ਤਾਂ ਉੱਪਰ ਨੂੰ ਮੈਂ ਛਾਲ ਮਾਰ ਕੇ ਨਾਲ ਬੰਦੇ ਦੇ ਖੜੇ ਬਰੂ ਜੀ ਪਰ ਹੁਣ ਮੇਰੇ ਤੇ ਛਾਲ 2 ਫੁੱਟ ਨਹੀਂ ਵੱਜਦੀ ਜੀ ਨਾ ਤੁਹਾਨੂੰ ਸਹੀ ਗੱਲ ਲੱਗਦੀ ਛਾਲ ਅਸੀਂ ਮਰਵਾ ਕੇ ਦੇਖਾਂਗੇ ਜਾਂਦੇ ਹਾਂ ਨਹੀਂ ਨਹੀਂ ਜੀ ਵੱਜਦੀ ਨਹੀਂ ਹੈ ਹੁਣ 2 ਫੁੱਟ ਦਾ ਤੁਸੀਂ ਕਹੇ ਹੋ ਹਣੇਸ ਹਾਂ ਮੈਂ ਛਾੜੇ 4 ਫੁੱਟ ਛਾਲ ਮਾਰ ਦਿੰਦਾ ਉੱਪਰ ਨੂੰ ਬੰਦੇ ਨੂੰ ਖੜੇ ਬਨੂ ਜੀ ਹਾਂ ਜੀ ਹਾਂ ਜਵਾਨ ਤਾਂ ਜਵਾਨ ਤਾਂ ਹੀ ਮੇਰਾ 50 ਚੰਗੇ ਚੰਗੇ ਰੇਡਾਂ ਨੂੰ ਲਾਗਨ ਚੱਲ ਕਰ ਦਿੰਦਾ ਪੜਾਈ ਕਾ ਤੂੰ ਛੱਡਤੀ ਤੇ ਪੁੱਤ ਨੂੰ ਬਾਜੀ ਤੁਹਾਨੂੰ ਮੈਂ ਆਉਂਦਾ ਹੁਸੈਨ ਦਾ ਜੀ ਮਾਸਟਰ ਜਿਹੜਾ ਕਿ ਜਿੱਦ ਕਰਲਾਇਨੇ ਪਾ ਅਗਲਾ ਕਹਿੰਦਾ ਵੀ ਇਹਨੂੰ ਖੜਾ ਹੋ ਸਾਨੂੰ ਕਿ ਆਪਾਂ ਨੇ ਕਿਹਾ ਸੀ ਥੋੜੇ ਜਿਮਤੇ ਟਕਾਉਣਾ ਪੜਾਈ ਨੂੰ ਤੁਸੀਂ ਵਧੀਆ ਸੀਗੇ ਨਾ ਜੀ ਨਾ ਮੈਨੂੰ ਤਾਂ ਕੱਖ ਵੀ ਨਾ ਆਉਂਦਾ ਮਨ ਤਾਂ ਪੰਜਾਬੀ ਲਿਖਣੀ ਆਉਂਦੀ ਹਾਂ ਜੀ ਹਾਂ ਜੀ ਹਾਂ ਨਾ ਸਹੀ ਗੱਲ ਹੈ ਹਾਂ ਜੀ ਹਾਂ ਮੈਂ ਸੱਚ ਮੈਂ ਹਾਂ ਉਹ ਨਹੀਂ ਹਾਂ ਜੀ ਸਾਡੇ ਦੇਖਣੇ ਕਰਦੇ ਜੀ ਜਿਹਦੇ ਦੇਖ ਕੇ ਮਮਾ ਜੀ ਗੱਲੀ ਵੈਸੇ ਸੰ ਸਾਡੇ ਚਲੋ ਦੇਖੇ ਫਿਰ ਤੁਸੀਂ ਇਹ ਉਹਨਾਂ ਦਾ ਇੱਕ ਅਦਾ ਗਾਣਾ ਸੁਣਾ ਦਿਓ ਕਿਉਂ ਜੀ ਨੂੰ ਖਣਾ ਦੋ ਜੀ ਨਹੀਂ ਗਾਣੇ ਬਥਰੇ ਉਹਨੇ ਜੀ ਹੁਣ ਗਾਣੇ ਚੱਲਦੇ ਨਹੀਂ ਐ ਮੂੰਹ ਚ ਤੰਦ ਨਹੀਂ ਐ ਨਾ ਹੋਰ ਬਾਈ ਜੀ ਕਿਵੇਂ ਹੋ ਬਸ ਵਧੀਆ ਜੀ ਭਾਜੀ ਐਨ ਠੀਕ ਠਾਕ ਚੜਵੀ ਗਲਾ ਗਾਣੇ ਗਾਣੇ ਤੁਸੀਂ ਗਾ ਲੰਦੇ ਹੀ ਗਦੀ ਸਟੇਜਾਂ 'ਤੇ ਕੋਈ ਮੇਰੇ ਬੀਟ ਪਾਈ ਚੜਾ ਦਿੰਦੇ ਤੇ ਚਲੋ ਔਰੇ ਔਰੇ ਦੋਨੋਂ ਸਟੇਜ ਦਿੱਤੀ ਪੀਟੀਸੀ ਚਲੋ ਗਾ ਦੋ ਫਿਰ ਧਰਮ ਗਾਣਾ ਜੀ ਕਾ ਜਿਹੜਾ ਮਰਜ਼ੀ ਕਹਿੰਦਾ ਚੱਲੇ ਝਖੜ ਤੂਫਾਨ ਲੱਗੇ ਬਾਬਾ ਤੇਰੀ ਸ਼ਾਨ ਚੱਲੇ ਝਖੜ ਤੂਫਾਨ ਲੱਗੇ ਬਾਬਾ ਤੇਰੀ ਸ਼ਾਨ ਤੇਰੇ ਨਾਮ ਦਾ ਵਪਾਰੀ ਬਾਬਾ ਨਾਨਕਾ ਦੁਨੀਆ ਚ ਟਾਮਾ ਟਾਮਾਏ ਤੇਰੇ ਨਾਮ ਦਾ ਵਪਾਰੀ ਬਾਬਾ ਨਾਨਕਾ ਦੁਨੀਆ ਚ ਟਾਮਾ ਟਾਮਾਏ ਹਾਏ ਟਾਮਾ ਟਾਮਾਏ ਬਹੁਤ ਸੋਹਣਾ ਬਈ ਬਹੁਤ ਸੋਹਣਾ ਗਣਾ ਬਈ ਕਿੰਨੇ ਗਾਣੇ ਰਿਲੀਜ਼ ਕਰਾਇਆ ਕੋਈ ਰਿਕਾਰਡ ਕਰਾਇਆ ਨਹੀਂ ਵੀਰ ਜੀ ਉਹ ਮੈਂ ਲੱਗਿਆ ਤੀ ਗਾਣ ਤੇ ਉਸ ਟਾਈਮ ਨਾਲ ਚਮਕੀਲਾ ਜੀ ਮਾਰਦੇ ਤੇ ਮੈਂ ਜਾਣ ਲੱਗੇ ਰਹਾ ਸ੍ਰਿੰਦਰ ਬਚਨ ਜੀ ਆਪਣਾ 35 ਸੈਕਟਰ ਤੇ ਉਸ ਟਾਈਮ ਮੇਰੀ ਨਾਨੀ ਨੇ ਬਣ ਨਹੀਂ ਦਿਆ ਕਹਿੰਦੀ ਵੀ ਅਸੀਂ ਕਲਾਕਾਰ ਨਹੀਂ ਬਣ ਦੇਣਾ ਵੀ ਉਸ ਟਾਈਮ ਚਮਕੀਲਾ ਥੋੜਾ ਜੀ ਕਹਿੰਦੇ ਵੀ ਗੰਦੇ ਗਾਣੇ ਕਰਦੇ ਜੀ ਤੇ ਉਸ ਟਾਈਮ ਫਿਰ ਮੇਰੀ ਨਾਨੀ ਨੇ ਬਣ ਨਹੀਂ ਦਿਆ ਜੀ ਅਸਲ ਜ ਆਪਣਾ ਸੁਰਜੀਤ ਖਾਨ ਜੀ ਹੈ ਤੇ ਸਤਵਿੰਦਰ ਬੁੱਗਾ ਜੀ ਤੇ ਤੇ ਜਗਤਾਰ ਜੱਗੇ ਗਲ ਵੀ ਗਾਏ ਜੀ ਸਤਵਿੰਦਰ ਬੁੱਕੇ ਦਾ ਗਾਣਾ ਆਉਂਦਾ ਹਾਂ ਉਹ ਸਾਈਡ Song ਤੇ ਯਾਰ ਉਹ ਉਹਦਾ ਗਾਣੇ ਬਹੁਤ ਮਸ਼ਹੂਰ ਸਤਵਿੰਦਰ ਹੈ ਯਾ ਵਿਛੜੇਗੀ ਪਤਾ ਲੱਗ ਜੂਗਾ ਉਹ ਸੁਣਾ ਦਿਓ ਨੀ ਤੂੰ ਵਿਛੜਨ ਵਿਛੜਨ ਕਰਦੀ ਏ ਜਦੋਂ ਵਿਛੜੇਗੀ ਪਤਾ ਲੱਗ ਜੂਗਾ ਵਿਛੜਨ ਵਿਛੜਨ ਕਰਦੀ ਏ ਜਦੋਂ ਵਿਛੜੇਗੀ ਪਤਾ ਲੱਗ ਜੂਗਾ ਹਾਏ ਨੀ ਮਰ ਜਾਣੀ ਏ ਹਾਏ ਨੀ ਡੁੱਬ ਜਾਣੀਏ ਹਾਏ ਨੀ ਮਰ ਜਾਣੀਏ ਹਾਏ ਨੀ ਡੁੱਬ ਜਾਣੀਏ ਨੀ ਤੂੰ ਸਮਝੇ ਦਿਲ ਖਡੌਣਾ ਨੀ ਖੇਡਣਦਾ ੜੀਏ ਚਾਹ ਤੈਨੂੰ ਨੀ ਤੂੰ ਸਮਝੇ ਦਿਲ ਖਡੌਣਾ ਨੀ ਖੇਡਣਦਾ ੜੀਏ ਚਾਹ ਤੈਨੂੰ ਪਿੰਡ ਉਪਨ ਵਾਲੇ ਸ਼ਾਇਰ ਦੀ ਹਾਈ ਲੱਗ ਜੂਗੀ ਹਾ ਤੈਨੂੰ ਨਹੀਂ ਤੂੰ ਤਰਸਰ ਤਾਨਾ ਕਰਦੀ ਏ ਨਹੀਂ ਤੂੰ ਤਰਸਰ ਤਾਨਾ ਕਰਦੀ ਏ ਜਦੋਂ ਤਰਸੇਗੀ ਪਤਾ ਲੱਗ ਜੂਗਾ ਨਹੀਂ ਪਤਾ ਲੱਗ ਜੂਗਾ ਨਹੀਂ ਤੂੰ ਵਿਛੜਨ ਵਿਛੜਨ ਕਰਦੀ ਏ ਜਦੋਂ ਬਿਛੜੇਂਗੀ ਪਤਾ ਲੱਗ ਜੂਗਾ ਬਿਛੜਨ ਵਿਛੜਨ ਕਰਦੀ ਏ ਜਦੋਂ ਬਿਛੜੇਗੀ ਪਤਾ ਲੱਗ ਜੂਗਾ ਹਾਏ ਨਹੀਂ ਮਰ ਜਾਣੀ ਏ ਹਾਏ ਨਹੀਂ ਡੁੱਬ ਜਾਣੀ ਏ ਔਰ ਬਾਈ ਜੀ ਕਿਵੇਂ ਹੋ ਬਸ ਵਧੀਆ ਜੀ ਵਧੀਆ ਠੀਕ ਠਾਕ ਏ ਤਾਂ ਠੀਕ ਨੇ ਸਭ ਵਧੀਆ ਵੀਰੇ ਵਧੀਆ ਸਾਡੀ ਬਹੁਤ ਸੋਹਣੀ ਨਾਲੀ ਮੁੱਛਾਂ ਬੜੀ ਖੁੰਡੀਆਂ ਨੇ ਬਸ ਵੀਰੇ ਕਰਾ ਲੀਆਂ ਦੀਆਂ ਜੀ ਸਰਪੰਚੀ ਕਰਕੇ ਪਰ ਸਰਪੰਚੀ ਜਿੱਤ ਕੇ ਜਿੱਤ ਕੇ ਬਾਈ ਏ ਹਾਂ ਸਰਪੰਚੀ ਮੁੱਛਾਂ ਕਰਕੇ ਹੈ ਵੀ ਉਹ ਮੁੱਛਾਂ ਐਨ ਪੂਰੀ ਖੜੀ ਕਰਨੀ ਨੇ ਨਹੀਂ ਖੜਨੀ ਨਹੀਂ ਗਣਾ ਹਾਂਗਾ ਨਹੀਂ ਨਹੀਂ ਜਿੱਤਣ ਤੋਂ ਬਾਅਦ ਖੜਾਈਆਂ ਨੇ ਕਿ ਪਹਿਲਾਂ ਹੀ ਖੜਾਈਆਂ ਸੀ ਕਿ ਸਾਡੀ ਪੱਕੀ ਆ ਇਹ ਫਿਰ ਆਪਣਾ ਹੁਣ ਜਿੱਤ ਵੀ ਪੱਕੀ ਹੋਤੀ ਬਾਕੀ ਫਿਰ ਮੂਛਾਂ ਨੂੰ ਹੋਰ ਘੜਾ ਦੇ ਦਿਆ ਪਰ ਉਹਦੋਂ ਕਿਹੜਾ ਕਿਹੜਾ ਘੜਾ ਗਾਣੇ ਚ ਲਾਇਆ ਸੀ ਉਹਦੋਂ ਗਾਣੇ ਦਾ ਬਈ ਤਕਰੀਬਤ ਦੇ ਮਨ ਬੋਲੀ ਨਹੀਂ ਚੱਲੀਆਂ ਉਹਦੋਂ ਕਿਹੜੀ ਬੋਲੀ ਪਾ ਕੇ ਦਿਖਾ ਬੋਲੀ ਤਾਂ ਉਹਨਾਂ ਪਤਾ ਨਹੀਂ ਪਤਾ ਨੱਚਣ ਵਾਲਿਆਂ ਵਿੱਚ ਦੇ ਬੋਲੀ ਤਾਂ ਯਾ ਥੋੜੀ ਹੁੰਦਾ ਬਈ ਨਾ ਨਾ ਬੋਲੀ ਦੀ ਬੋਲੀ ਇੱਕ ਤਾਂ ਪਾਓ ਨਹੀਂ ਯਾਰ ਭਰਾ ਬੋਲੀ ਦਾ ਕੋਈ ਨਹੀਂ ਯਾਦ ਨਹੀਂ ਨਾਲ ਮੈਂ ਵੀ ਮੈਂ ਵੀ ਮੈਂ ਹੀ ਪਾਉਂਗਾ ਬੋਲੀ ਗਏ ਯਾਦ ਨਹੀਂ ਕੋਈ ਹੈ ਕਿ ਬੋਲੀ ਵਾਈ ਤੇ ਪਾ ਲੰਦੇ ਆਪਾਂ ਨੇ ਗਾਇ ਲੱਗ ਜਾਂਦੇ ਚਲੋ ਫਿਰ ਪੰਗੜਾ ਵਾਗੇ ਦਿਖਾਵਾਂਗੇ ਬੋਲੀ ਤੇ ਕਿਵੇਂ ਨੱਚੇ ਨੱਚੇ ਕਿਵੇਂ ਸੀ ਉਹ ਨੱਚ ਲੰਦੇ ਕੋਈ ਸਾਡੇ ਨਾਲੇ ਨੱਚੂਗੇ ਜਾਂਦੇ ਹੋ ਇੰਟਰਵਿਊ ਦਾ ਆਪਾਂ ਨਾਲ ਨਾਲ ਚੱਲੀਏ ਨਾ ਇੰਟਰਵਿਊ ਘਟਾਏ ਆ ਨਾਲ ਦੀ ਨਾਲ ਫਿਰ ਨੱਚੋ ਵੀ ਨਾਲੇ ਸਰਪੰਚ ਸਾਹਿਬ ਦਾ ਹੱਥ ਫੜ ਕੇ ਨੱਚਾਂਗੇ ਚਲੋ ਬਾਈ ਬੋਲੀ ਬੋਲੀ ਪਾਓ ਬਾਈ ਨੱਚਣ ਨੂੰ ਤਿਆਰ ਆ ਚਲੋ ਉਹ ਖੜੇ ਹੋ ਖੜੇ ਹੋ ਫਿਰ ਤੁਸੀਂ ਨਾ ਪਤਾ ਕੀ ਗੱਲ ਹੁੰਦੀ ਆ ਫਿਰ ਨਾ ਬੰਦਾ ਭੱਜ ਜਾਂਦਾ ਅਧਰ ਜੀ ਫਿਰ ਬੰਦਾ ਭੱਜ ਜਾਂਦਾ ਹੋਰ ਹੋਰ ਕਿਹੜੇ ਨੱਚੇ ਸੀਗੇ ਬਲਾਓ ਫਿਰ ਸਾਰੇ ਆਜੋ ਫਿਰ ਇੱਕ ਵਾਰ ਇੱਕ ਇੱਕ ਗੇੜਾ ਦੇ ਲਈ ਓਏ ਆਜੋ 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 ਆਓ ਬਲ ਆਪ ਅੱਗੇ ਕੀ ਕਿੜਾ ਦਿੰਦੇ ਆਜੋ ਆਜੋ ਭਾਈ ਅੱਠਿਆਂ ਆਜੋ ਉਹ ਬਾਬੇ ਜੀ ਚਲੋ ਬਾਬਾ ਜੀ ਆਓ ਫਿਰ ਨੱਚੇ ਆਓ ਥੋੜੇ ਜਿਹਾ ਨਾਲੇ ਥੋੜੀ ਛਾਲ ਵੀ ਮਰੋਣੀ ਆਜੋ ਹੈ ਕਿਵੇਂ ਰੋਟੀ ਨਹੀਂ ਮਿਲਣੀ ਐ ਰੋਟੀ ਆਪਾਂ ਲੈ ਲੈ ਨਾ ਨਾ ਕਿੱਥੇ ਕਹੂੰਗਾ ਜੇ ਪੁਰਾ ਜੜਾ ਮਾਰਦਾ ਫਿਰਦਾ ਕੰਮ ਕਰਨੇ ਤੇ ਉਹਨੂੰ ਮੈਂ ਸਵੇਤੀਆਂ ਹਾਂ ਹਈ ਹਾਂ ਮੈਂ ਤਾਂ ਕਹ ਕਹਣਾ ਖੇੜਾ ਛਡਾਇਆ ਮੇਰੇ ਕੋਲ ਕੰਮ ਨਹੀਂ ਹੁੰਦਾ ਮੈਂ ਸਭ ਵੇਚ ਦੋ ਮੈਂ 40 50 ਮੈਂ ਸਭ ਵੇਚਿਆ ਜੀ ਹੁਣੀ ਹਾਲੇ 2 ਮਹੀਨੇ ਹੋਏ ਰੋਟੀ ਸਰਪੰਚ ਸਾਹਦੇ ਨਾ ਨਾ ਜੀ ਨਾ ਸਰਵਜ ਕਿਥੇ ਦੇ ਦੂੰਗਾ ਕਿੰਨੇ ਕਿ ਦਿਨ ਦੇ ਦੂੰਗਾ ਨਾ ਨਾ ਇਹ ਕੰਮ ਨਹੀਂ ਆ ਜੀ ਆਪਣਾ ਹੋ ਆ ਦਿਨ ਮੁੜ ਕੇਣੀ ਆਉਣੇ ਬਿਨ ਲੁੱਟ ਲੋ ਨਜ਼ਾਰ ਮਿੱਤਰੋ ਆ ਦਿਨ ਮੁੜ ਕੇਣੀ ਹਾਏ ਹਾਏ ਆ ਦਿਨ ਮੁੜ ਕੇਣੀ ਆਉਣੇ ਬਿਨ ਲੁੱਟ ਲੋ ਨਜ਼ਾਰ ਮਿੱਤਰੋ ਇਹ ਦੁਨੀਆ ਦਾ ਰੱਬ ਦਾ ਖੇਲ ਜੀ ਇਸ ਖੇਲ ਵਿੱਚ ਹੋਇਆ ਸਾਡਾ ਮੇਲ ਜੀ ਕਦ ਫੇੜ ਰੰਗਲੇ ਬਿਸ਼ਾਉਣੇ ਬਿ ਲੁੱਟ ਲੋ ਨਜਾਦ ਮਿੱਤਰੋ ਆ ਆ ਦਿਨ ਮੁੜ ਕੇ ਨਾ ਹੋਏ ਆ ਬਿਨ ਮੁੜ ਕੇ ਨੀ ਆਉਣੇ ਬਿ ਲੁੱਟ ਲੋ ਨਜਾਦ ਮਿੱਤਰੋ ਲੋ ਜੀ ਮਾਹੌਲ ਪੂਰਾ ਭੱਗ ਗਿਆ ਬਾਈ ਕਹਿੰਦੇ ਬੋਲੀਆਂ ਪਾਉਣੀਆਂ ਉਹਨਾਂ ਨੂੰ ਬੋਲੀਆਂ ਪਾਉਣੀਆਂ ਨਹੀਂ ਨੱਚਦੇ ਆ ਆਓ ਬੋਲੀ ਸੁਣਦੇ ਆ ਬਾਈ ਤੋਂ ਬਾਈ ਸੁਣਾਓ ਬੋਲੀ ਹੋ ਪਹਿਲਾ ਨਾ ਸਤਗੁਰ ਦਾ ਲਈਏ ਜਿਸਨੇ ਜਗਤ ਬਣਾਇਆ ਬਈ ਪਾਂਤ ਪਾਂਤ ਦੇ ਫੁੱਲ ਖਲਾਕੇ ਹੋ ਪਾਂਤ ਪਾਂਤ ਦੇ ਫੁੱਲ ਖਲਾਕੇ ਸੋਹਣਾ ਬਾਗ ਰਚਾਇਆ ਬਈ ਉਹਦੀ ਕਿਰਪਾ ਨਾਲ ਵੈਲੀਓ ਹੋ ਉਹਦੀ ਕਿਰਪਾ ਨਾਲ ਵੈਲੀਓ ਸਾਡਾ ਦਿਲ ਕਰ ਆਇਆ ਗਿੱਧਾ ਪਾਉ ਮੁੰਡਿਓ ਸਿਰ ਸਤਗੁਰ ਦੀ ਛਾਇਆ ਗਿੱਧਾ ਪਾਉ ਮੁੰਡਿਓ ਸਿਰ ਸਤਗੁਰ ਦੀ ਛਾਇਆ ਗਿੱਧਾ ਪਾਉ ਮੁੰਡਿਓ ਸ਼ੁਕਰ ਹੋਣ ਦੋ ਹੋ ਤੇਰੇ ਮਾਰੇ ਮੈਂ ਛੜਿਆ ਕੀ ਕਰਤੇ ਤੂੰ ਦਾ ਤਣਨਾ ਕੀਤੀ ਨਹੀਂ ਪਾਸਾ ਵਟਕੇ ਲਾਂਗੀ ਕੋਲ ਦੀ ਹੋ ਪਾਸਾ ਵਟਕੇ ਲਾਂਗੀ ਕੋਲ ਦੀ ਸਾਡੀ ਸੀ ਕੁੱਟ ਪੀਤੀ ਹੁਣ ਕਿਉਂ ਤੋੜ ਗਈ ਸੱਜਣਾ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ ਸੱਜਣਾ ਨਾਲ ਪ੍ਰੀਤੀ ਹੁਣ ਕਿਉਂ ਤੋੜ ਗਈ ਇੱਕ ਤੋ ਤੋ ਅਗਲੀ ਬੋਲੀ ਸੁਣਦੇ ਪਹਿਲਾਂ ਬਾਈ ਤੁਸੀਂ ਸੁਣਾਓ ਇੱਕ ਬੋਲੀ ਓ ਚੀੜਾ ਚਿੜੀ ਦੀ ਲੱਗੀ ਦੋਸਤੀ ਲੱਗੀ ਕਿੱਕੜ ਦੀ ਓਨੇ ਚੀੜਾ ਚਿੜੀ ਦੀ ਲੱਗੀ ਦੋਸਤੀ ਲੱਗੀ ਕੀ ਕਰਦੀ ਉਹਨੇ ਚੀੜਾ ਵਿਚਾਰਾ ਚੀਚੀ ਕਰਦਾ ਚਿੜੀ ਬੈਠੀ ਚੁੱਪ ਕੀਤੀ ਹੋ ਮਰ ਜੋ ਵੇ ਛੜਿਓ ਤੁਸੀਂ ਕਿਉਂ ਦੁਨੀਆ ਠਿੱਠ ਕੀਤੀ ਹੋ ਮਰ ਜੋ ਵੇ ਛੜਿਓ ਤੁਸੀਂ ਕਿਉਂ ਦੁਨੀਆ ਠਿੱਠ ਕੀਤੀ ਹੋ ਮਰ ਜੋ ਵੇ ਛੜਿਓ ਬਈ ਇੱਕੋ ਹੋ ਮੌਤ ਮੌਤ ਨਾ ਕਰਿਆ ਕਰਨੀ ਬੇਖਮੋਤ ਦੇਾਰੇ ਨਹੀਂ ਪਹਿਲਾਂ ਐਨੇ ਦਿੱਲੀ ਲੁੱਟੀ ਹਾਏ ਹੋ ਪਹਿਲਾਂ ਐਨੇ ਦਿੱਲੀ ਲੁੱਟੀ ਫੇਰ ਬੜੀ ਪਟਿਆਲੇ ਭਈ ਰਾਜੇ ਦੇ ਦੋ ਨੌਕਰ ਮਰ ਗਏ ਹੋ ਬੱਲੇ ਹੋ ਰਾਜੇ ਦੇ ਦੋ ਨੌਕਰ ਮਰ ਗਏ ਹਰੀਆਂ ਟਾਠੀਆਂ ਵਾਲੇ ਜਾਲੀ ਉੱਤੇ ਫੁੱਲ ਤਾਰਦਾ ਚੱਕ ਲੈ ਪਤਲੀਏ ਨਾਰੇ ਜਾਲੀ ਉੱਤੇ ਫੁੱਲ ਤਾਰਦਾ ਚੱਕ ਲੈ ਪਤਲੀਏ ਨਾਰੇ ਜਾਲੀ ਉੱਤੇ ਫੁੱਲ ਤਾਰਦਾ ਆ ਬਈ ਤੁਸੀਂ ਵੀ ਆਉਣ ਦੇ ਕੋਈ ਨਹੀਂ ਮੈਨੂੰ ਨਹੀਂ ਇਹ ਮੈਂ ਇਸ ਦੇ ਚੱਕਣ ਵਾਲੀ ਆ ਜੀ ਚੱਕਣ ਵਾਲੀ ਆਓ ਫਿਰ ਕੋਰੋਂ ਦੇ ਬਈ ਆ ਜਾਓ ਆ ਗਾਣਾ ਆਉਂਦਾ ਹੀ ਮੁੰਡਾ ਪੰਗੜੇ ਚ ਜਾਂਦਾ ਦਾ ਮੈਂ ਗਾਣਾ ਗਾ ਨਹੀਂ ਆਪਾਂ ਲਈ ਹਾਂ ਜੀ ਆ ਬਾਈ ਆ ਗਿਆ ਚਲੋ ਓ ਹੁਣ ਨੱਚਣ ਤੋਂ ਪਹਿਲਾਂ ਹੋਕਾ ਦੇਾਂਗੇ ਸਭਨਾਂ ਨੂੰ ਇੱਕ ਮੌਕਾ ਦੇਾਂਗੇ ਇੱਕ ਸੋਨੇ ਦਾ ਕੋਕਾ ਦੇਾਂਗੇ ਇੱਕ ਸੋਨੇ ਦਾ ਕੋਕਾ ਦੇਾਂਗੇ 121 ਰੁਮਾਲ ਓਨੂੰ ਦਿਲ ਵੀ ਦੇਾਂਗੇ ਓਨੂੰ ਦਿਲ ਵੀ ਦੇਾਂਗੇ ਨੱਚੀ ਜੋ ਸਾਡੇ ਨਾਲ ਓਨੂੰ ਦਿਲ ਵੀ ਦੇਾਂਗੇ ਨੱਚੀ ਜੋ ਸਾਡੇ ਨਾਲ ਓਨੂੰ ਦਿਲ ਵੀ ਦੇਾਂਗੇ ਬਾਈ ਵਰ ਦਿੱਤਾ ਦੇ ਲਗੇ ਨੂੰ ਵਿਆਹ ਹੋ ਗਿਆ ਜੀ ਨੂੰ ਦਾ ਵਿਆਹ ਤੋਂ ਪਹਿਲਾਂ ਦਿੱਤਾ ਹੋਣਾ ਕੋਈ ਨਾ ਨਾ ਜੀ ਆ ਰਿਹਾ ਰਹਿ ਨਹੀਂ ਆ ਜਾ ਫਿਰ ਉਹ ਗਾਣਾ ਕੋਣਾ ਫੜਾ ਰੀਤ ਕੀ ਸਾਂ ਜੀਤ ਖਾਨ ਦਾ ਰਿਸ਼ਤੇਦਾਰ ਹੈ ਹੌਣ ਦੋ ਬਾਈ ਮੈਂ ਲਿਖਦਾ ਹਾਂ ਮੈਂ ਸੁਣਾ ਦਿੰਦਾ ਲਿਖੀ ਵੀ ਲਿਖਿਆ ਚਲੋ ਮੈਂ ਵੀ ਲਿਖਦੇ ਚਲੋ ਆਪਾਂ ਦੋਨੇ ਕਿੜੇ ਦਾ ਤੇਰੇ ਪੈਣਗੇ ਸੋਣੀਏ ਦਿਲ ਤੋੜਿਆ ਤੂੰ ਸੋਹਣੇ ਜਿਹੇ ਚੰਨ ਦਾ ਕਹਿੰਦਾ ਯਾਰਾਂ ਨਾ ਤਾਂ ਸੱਚੀ ਬੜਾ ਕਿਹਾ ਸੀ ਪਰ ਦਿਲ ਨਹੀਂ ਸੀ ਉਦੋਂ ਮੰਨਦਾ ਕਹਿੰਦਾ ਅੱਜ ਅੱਖੀਂ ਵੇਖਿਆ ਅੱਜ ਅੱਖੀਂ ਵੇਖਿਆ ਅੱਖਾਂ ਮੂਰੇ ਨੇਰਾ ਹੋ ਗਿਆ ਕਹਿੰਦਾ ਬੰਦ ਕਰ ਹੁਣ ਇਹ ਡਰਾਮੇ ਬਾਜ਼ੀਆਂ ਸਾਲਾ ਜਾਨੂ ਜਾਨੂ ਬਥੇਰਾ ਹੋ ਗਿਆ ਕੀੜੇ ਕੁੜੇ ਪੁਆਰੇ ਦਿਲ ਤਾਜ਼ੇ ਹੀ ਤੋੜ ਕੇ ਗਈ ਹੈ ਜੀ ਹਾਂ ਤੁਹਾਨੂੰ ਪਤਾ ਹੀ ਜਾਵਾ ਕੈਨੇਡਾ ਵਹਿ ਜਾਂਦਾ ਜੜਾ ਵਾ ਅੱਛਾ ਕੈਨੇਡਾ ਵਹਿ ਗਿਆ ਹੈ ਕੈਨੇਡਾ ਚ ਲੱਗਿਆ ਪਿਆਰ ਕੈਨੇਡਾ ਵਹਿ ਗਿਆ ਜੜਾ ਜੜਾ ਦੂਰ ਨਹੀਂ ਫਿਰ ਉਹਨੂੰ ਉਹ ਨਹੀਂ ਦੱਸਿਆ ਤੇਰਾ ਦੂਰ ਨਹੀਂ ਕੈਨੇਡਾ ਨਹੀਂ ਨਹੀਂ ਆਪਾਂ ਆਪਣੀ ਲਿਖੀ ਹੋਈ ਆ ਜੀ ਫਿਰ ਸੁਣਾਓ ਇੱਕ ਕੈਨੇਡਾ ਦੇ ਉੱਤੇ ਤਾਂ ਸੁਣਾ ਦਿਓ ਫਿਰ ਨਹੀਂ ਬਸ ਜੀ ਹੁਣ ਬਹੁਤ ਹੈ ਕੋਈ ਨਾ ਹੁਣ ਮੀਣਾ ਬਾ ਮਾਰ ਨਹੀਂ ਹੁਣ ਛੱਡੋ ਹੁਣ ਕੀ ਵਾਰ-ਵਾਰ ਕਰੀ ਜਾਣਾ ਜੀ ਹਨਾ ਹੁਣ ਰਿਸ਼ਤਾ ਹੋਣਾ ਗਾਣਾ ਚਾਲੀ ਚਲੋ ਇੱਕ ਸ਼ਾਇਰੀ ਹੋਰ ਸੁਣਾ ਦਿਓ ਫਿਰ ਹਾਂ ਜੀ ਕਹਿੰਦਾ ਜਜ਼ਬਾਤਾਂ ਮੇਰਿਆਂ ਦੀ ਪਹਿਲੀ ਸੀ ਕਹਾਣੀਓ ਦਿਲ ਮੇਰੇ ਦੀ ਸੀ ਸੋਹਣੀ ਜਹੀ ਰਾਣੀਓ ਉਹਦੇ ਪਿੱਛੇ ਸੁਪਨੇ ਤਾਂ ਬੜੇ ਸੀ ਸਜਾਏ ਪਰ ਹਾਲਾਤਾਂ ਨਾਲ ਦੱਸ ਕਿਵੇਂ ਲੜਦਾ ਕਿ ਕੀ ਕਰਾਂ ਚੰਦਰੀ ਜੇ ਦਿਲ ਦਾ ਜਿਹੜਾ ਅੱਜ ਵੀ ਆ ਯਾਦ ਉਹਨੂੰ ਕਰਦਾ ਕਹਿੰਦਾ ਅੱਜ ਵੀ ਹਾਂ ਪਾਲ ਲੈਣਾ ਦਿੱਤੀ ਉਹਦੀ ਕੋਟੀ ਥੋੜੇ ਲਈ ਯਾਰ ਉਹ ਇਹ ਗੱਲ ਹੋਣੀ ਛੋਟੀ ਵੱਲੋਂ ਮਜਰੇ ਦਾ ਰਾਜਾ ਜੀ ਨੇ ਜੋਗਾ ਨਹੀਂ ਉਹ ਛੱਡਿਆ ਉਹਦੇ ਲਈ ਪਲ-ਪਲ ਮਰਦਾ ਕੀ ਕਰਾਂ ਚੰਦਰੇ ਜੇ ਦਿਲ ਦਾ ਜਿਹੜਾ ਅੱਜ ਵੀ ਆ ਯਾਦ ਉਹਨੂੰ ਕਰਦਾ ਹਏ ਕੀ ਬਾਤ ਆ ਭਾਈ ਕਿੰਨੇ ਕਿੰਨੇ ਟਾਈਮ ਦਾ ਪਿਆਰ ਆ ਫਿਰ ਭਾਈ 6-7 ਸਾਲ ਹੋ ਗਏ ਸੀਗੇ ਅੱਛਾ ਨਹੀਂ ਫਿਰ 6-7 ਸਾਲ ਦਾ ਫਿਰ ਰੋਕਿਆ ਨਹੀਂ ਤੁਸੀਂ ਜਾਣ ਤੋਂ ਇਹ ਰੋਕਣਾ ਮਰਜ਼ੀ ਸੀ ਅਗਲੀ ਦੀ ਚਲੀ ਗਈ ਜਦੋਂ ਫੇਸਬੁਕ ਆਈ ਦੀ ਉਸ ਟਾਈਮ ਗਾਣਾ ਲਿਖਦਾ ਤੇ 10 11 ਸਾਲ ਪਹਿਲਾਂ ਅੱਛਾ ਜ਼ਿਆਦਾ ਪਾਣੀ ਰਿਲੀਜ਼ ਵੀ ਕਰਿਆ ਤਾਂ ਪਰ YouTube ਪਈ ਗੱਲਾ ਕਹਿੰਦਾ ਨਾਵਾ ਨਾਵਾ ਕਾਉਂਟ ਫੇਸਬੁਕ ਤੇ ਬਣਾਇਆ ਲੰਡਨ ਦੀ ਕੁੜੀ ਨਾਲ ਰੱਬ ਨੇ ਮਿਲਾਇਆ ਹੌਲੀ ਹੌਲੀ ਗੱਲ ਸਾਡੀ ਗਈ ਵਦਦੀ ਹਰ ਟਿੱਕ ਤੇ ਕਮੈਂਟ ਉਹ ਕਰਦੀ ਆ ਕੁੜੀ ਲੰਡਨ ਦੇ ਕਾਲਜ ਚ ਪੜਦੀ ਮੁੰਡਾ ਖਾਲਸਾ ਕਾਲਜ ਵਿੱਚ ਪੜਦਾ ਕੁੜੀ ਸਾਰਾ ਦਿਨ ਕਤਵਾਰੇ ਪੜਦੀ ਮੁੰਡਾ ਕਦੇ ਨਾ ਕਾਲਜ ਵਿੱਚ ਵੱੜਦਾ ਆ ਕਿਆ ਬਾਤ ਹੈ ਜਾ ਮਾ ਸੁਣਾ ਸੁਣੀ ਚਲੋ ਜਾ ਮਾ ਸੁਣਾ ਬਾਈ ਦੀ ਨਾ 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 ਜਦੋਂ ਵੇ ਮੈਂ ਹੋਇਆ ਸੀ ਜਵਾਨ ਆਸ਼ਕੀ ਚ ਤੋੜੇ ਉਦੋਂ ਕਈਆਂ ਦੇ ਗੁਮਾਨ ਇੱਕ ਨਾਲ ਵੀ ਨਾ ਦਿਲ ਸੈਟ ਬੈਠਿਆ ਯਾਰਾਂ ਨੇ ਵੀ ਮੈਨੂੰ ਲੰਡੂ ਜਿਹਾ ਕਹਿ ਲਿਆ ਆਸ਼ਕੀ ਚ ਨਹੀਂ ਆਸ਼ਕੀ ਚ ਆਸ਼ਕੀ ਜਿਵੇਂ ਮਿੱਤਰਾਂ ਦੇ ਪਾਗ ਖੁੱਲ ਗਏ ਮਿੱਤਰਾਂ ਨੇ ਜਦੋਂ ਦਾਨੀਆ ਮਾ ਲੈ ਲਿਆ ਆਸ਼ਕੀ ਜਿਵੇਂ ਮਿੱਤਰਾਂ ਦੇ ਪਾਗ ਖੁੱਲ ਗਏ ਮਿੱਤਰਾਂ ਨੇ ਜਦੋਂ ਦਾਨੀਆ ਮਾ ਲੈ ਲਿਆ ਉਹ ਇੱਕ ਕੁੜੀ ਪਿੱਛੇ ਪੂਰੇ ਲਾਏ 5 ਸਾਲ ਸੀ ਤਾਂ ਵੀ ਸਾਡੇ ਪੱਲੇ ਕੁਝ ਪਿਆ ਨਹੀਂ ਉਹ ਖਾਸੀ ਬੀਨਾ ਗੱਲੋਂ ਯਾਰੋ ਅੱਜ ਉਸੇ ਮੁਟਿਆਰ ਨੂੰ ਜਾਂਵੇਂ ਪਿੱਛੇ ਸਾਡੇ ਹੀ ਉਹ ਬਹਿਣਾ ਪੈ ਗਿਆ ਆਸ਼ਕੀ ਚ ਮਿੱਤਰਾਂ ਦੇ ਬਾਗ ਖੁੱਲ ਗਏ ਮਿੱਤਰਾਂ ਨੇ ਜਦੋਂ ਦਾਨੀਆ ਮਾ ਲੈ ਲਿਆ ਆਸ਼ਕੀ ਚ ਮਿੱਤਰਾਂ ਦੇ ਬਾਗ ਖੁੱਲ ਗਏ ਮਿੱਤਰਾਂ ਨੇ ਜਦੋਂ ਦਾਨੀਆ ਮਾ ਲੈ ਲਿਆ ਬਹੁਤ ਸੋਹਣਾ ਗਾਣਾ ਬਈ ਫਿਰ ਲਿਆ ਜਮ ਨਾ ਯਾਰ ਮਖਲੇ ਰਾਜ ਕੀ ਜੇ ਅੱਜ ਕੀ ਜੇ ਪਾਕੁੱਲੇ ਫਿਰ ਅੱਜ ਕੀ ਜੇ ਵੀ ਨਹੀਂ ਪਾਕੁੱਲੇ ਯਾਰ ਦੋਨੇ ਵਾਸੀ ਫਾੜੀ ਰਹਿ ਗਏ ਵਈ ਫਿਰ ਚਲੋ ਬਾਈ ਚਲੋ ਇੱਧਰ ਮਾਓ ਤੁਸੀਂ ਆਪਾਂ ਨਾ ਪੀ.ਡੀ.ਸੀ ਦੇ ਉੱਤੇ ਨਾ ਪੀ.ਡੀ.ਸੀ ਬਾਹਰ ਵੀ ਚੱਲਦਾ ਬਾਈ ਕੈਨੇਡਾ ਅਮਰੀਕਾ 'ਚ ਵੀ ਚੱਲਦਾ ਹਾਂਜੀ ਠੀਕ ਆ ਕੈਨੇਡਾ ਵਾਲੀ ਨੂੰ ਕੋਈ ਆਖਰੀ ਵਾਰ ਕੋਈ ਸੰਦੇਸ਼ ਦੇਣਾ ਹੋਵੇ ਜਾਂ ਕੁਝ ਵੀ ਮੈਸੇਜ ਦੇਣਾ ਹੋਵੇ ਕੈਮਰੇ 'ਚ ਦੱਸ ਦਿਓ ਬਾਈ ਕੁਝ ਨਹੀਂ ਜੀ ਬਸ ਉਹਨਾਂ ਦਾ ਪਤਾ ਦੇਣਾ ਆਪਾਂ ਜਿਉਂਦੀ ਵਾਦੀ ਰਹੇ ਜੀ ਰੱਬ ਮੁੰਡਾ ਦੇਵੇ ਜੀ ਬਸ ਉਹਨੂੰ ਹੁਣ ਉਹ ਤਾਂ ਤੁਸੀਂ ਗਾਣਾ ਇਹ ਤਾਂ ਇਹ ਤਾਂ ਗਾਣੇ ਦੇ ਬੋਲ ਆ ਤੂੰ ਜਿਉਂਦੀ ਵਾਦੀ ਰਹੇ ਰੱਬ ਤੈਨੂੰ ਮੁੰਡਾ ਦੇਵੇ ਹੋਰ ਜੀ ਆਪਾਂ ਮਾੜਾ ਗਾਣਾ ਸੋਚਣਾ ਜੀ ਫਿਰ ਵੀ ਸੱਤ ਸਾਲ ਰਹੀ ਹੈ ਨਾਲ ਉਹ ਤਾਂ ਜੀ ਠੀਕ ਹੈ ਫਿਰ ਵੀ ਇੱਕ ਉਹਨੂੰ ਇੱਕ ਡੈਡੀਕੇਟ ਸ਼ਾਇਰੀ ਉਹਨੂੰ ਬੋਲ ਦੋ ਨਹੀਂ ਹੋਰ ਤਾਂ ਕੀ ਕਹਿਣਾ ਹੁਣ ਤਾਂ ਜੇ ਆਣਾ ਚਾਹੇ ਤਾਂ ਵੀ ਨਹੀਂ ਜੀ ਆਪਾਂ ਨਾਲ ਦੇਣੀ ਨੇ ਚੱਲ ਇੱਕ ਸ਼ਾਇਰੀ ਜਿਵੇਂ ਆਪਾਂ ਕਹਿ ਦਿੰਦੇ ਕਹਿੰਦਾ ਮਨ ਵਿੱਚੋਂ ਬੱਲੀਏ ਭਲੇਖਾ ਕੱਢ ਦੇ ਮਿੱਤਰਾਂ ਦਾ ਲੈਣਾ ਤੂੰ ਡ੍ਰੀਮ ਛੱਡ ਦੇ ਕਹਿੰਦਾ ਜਿਹਦੇ ਪਿੱਛੇ ਛੱਡੇ ਅਸੀਂ ਤੂੰ ਯਾਰ ਨੂੰ ਜਾ ਕੇ ਬਣ ਜਾ ਨਹੀਂ ਵੋਟੀ ਮੇਰੇ ਸਾਲੇ ਦੀ ਹੁਣ ਮੱਥੇ ਤੇ ਹੱਥ ਰੱਖ ਰੋਂਦੀ ਕਾ ਨੂੰ ਐ ਯਾਦ ਕਰਕੇ ਆ ਯਾਰੀ ਪੀਵੀ 65 ਵਾਲੇ ਦੀ ਹਾਏ ਕੀ ਬਾਤ ਹੈ ਉਹ ਸਰਪੰਸਾ ਕਿਵੇਂ ਵਧੀਆ ਸਰ ਵਧੀਆ ਜੀ ਕਿਵੇਂ ਕਿਵੇਂ ਫਿਰ ਖੁਸ਼ੀ ਕਿੰਨੀ ਕਰ ਖੁਸ਼ੀ ਬਹੁਤ ਹੈ ਜੀ ਚਾਹੋਂ ਸੀਗਾ ਇੱਕ ਮਤਲਬ ਸਰਪੰਚ ਬਣਦਾ 2003 ਤੋਂ ਮੈਂ 2003 ਚ ਪੰਚ ਬਣਿਆ ਸੀ ਠੀਕ ਹੈ ਜੀ ਮਤਲਬ 19 ਸਾਲ ਦੀ ਉਮਰ ਚ ਤੇ 2003 ਤੋਂ ਮਤਲਬ ਲੱਗੇ ਹੋਏ ਆ ਵੀ ਸੇਵਾ ਦਾ ਮੌਕਾ ਮਿਲੇ ਇਸ ਵਾਰ ਪੂਰੇ ਨਗਰ ਨੇ ਸਾਥ ਦੇ ਕੇ ਸੇਵਾ ਦਾ ਮੌਕਾ ਦੇ ਆਏ ਬਾਕੀ ਜਿਹੜਾ ਇਹ ਮੌਕਾ ਮੈਨੂੰ দেয়া ਲੋਕਾਂ ਨੇ ਮੈਂ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਉਹਦੇ ਖਰਾ ਉਤਰਾਂਗਾ ਹੋਰ ਬਈ ਅੱਸੀ ਗੱਲ ਜੀ ਸੱਚੀ ਗੱਲ ਜੀ ਬਈ ਕਿਵੇਂ ਹੋ ਠੀਕ ਹੈ ਜੀ ਕੁਝ ਸੁਣਾਓ ਕੋਈ ਸਾਡੀ ਗੱਲਬਾਤ ਕੀ ਸਮਝੇ ਹਾਂਜੀ ਗੱਲ ਸੁਣਾਈਏ ਕੋਈ ਵੀ ਸੁਣਾ ਦੋ ਨਾ ਕਿੰਦਾਂ ਦੀਆਂ ਗੱਲਾਂ-ਵੱਤਾਂ ਹੁੰਦੀਆਂ ਨੇ ਸਾਡੇ ਵਿੱਚ ਪੁਰਾਣੀਆਂ ਕਿੱਲਾਂ ਹੁੰਨੀਆਂ ਜੀ ਪੁਰਾਣੀਆਂ ਕਿੱਲਾਂ ਸਾਨੂੰ ਹੁਣ ਪੁਰਾਣੀਆਂ ਕਿੱਲਾਂ ਦਾ ਤਾਂ ਪਤਾ ਨਹੀਂ ਹੈਗਾ ਇਹ ਤਾਂ ਜੀ ਟਰੱਕ ਹੈ ਜੀ ਆਪਣੇ ਜੀ ਟਰੱਕ ਨਹੀਂ ਗੱਲ ਬਾਹਰ ਰਹਿੰਦੇ ਨੇ ਕਲਕੱਤੇ ਕਿੰਨੀ ਚਲੋ ਵਧੀਆ ਗੱਲ ਫਿਰ ਟਰੱਕ ਕਲਕੱਤੇ ਦੀ ਮੰਡੀ ਵੀ ਕਹਿੰਦੇ ਬਹੁਤ ਮਸ਼ਹੂਰ ਸਾਰਾ ਕੁਝ ਮਸ਼ਹੂਰ ਹੈ ਜੀ ਬਾਹਰ ਦੱਸੋ ਫਿਰ ਉਧਰ ਲਈ ਜਾਂਦਾ ਕਲਕੱਤੇ ਦੀ ਜਦੋਂ ਯਾਦਾਂ ਹੁਣ ਪੁਰਾਣੇ ਬੰਦੇ ਮਰਮੁੱਲੇ ਜੀ ਨਾਲ ਦੇ ਜਿਹੜੇ ਇੱਧਰ ਆ ਕੇ ਭੁੱਲ ਭੱਲ ਗਏ ਮੁਲਕਾ ਕਦੇ ਮਿਲੇ ਨਹੀਂ ਉਰੇ ਬਾਈ ਬਾਈ ਕਿੰਨਾ ਟਾਈਮ ਹੁੰਦਾ ਸੱਤ ਤੇ ਆਪਾਂ ਕਿੰਨਾ ਟਾਈਮ ਲੰਘਦਾ ਆਪਣਾ ਸੱਤ ਦੇ ਵਿੱਚ ਸੱਤ ਵਿੱਚ ਦਾ ਅਸੀਂ ਗਰਮੀ ਗਰਮੀ ਹੈ ਜੇ ਅਸੀਂ ਦੁਪਹਿਰ ਨੂੰ ਕਦੇ ਤਾਸ ਖੇਡਣ ਆ ਦੇਖਣ ਲੱਗ ਜਾਂਦੇ ਜੇ ਬਜ਼ੁਰਗਾਂ ਕਦੇ ਆਪ ਵੀ ਖੇਡਣਾ ਜਾਂਦੇ ਕਿਸੇ ਟੀਮ ਚ ਕਿਸੇ ਦੀ ਘਾਟ ਹੁੰਦੀ ਕਿਸੇ ਮੈਂਬਰ ਦੀ ਹਾਂਜੀ ਹਾਂਜੀ ਤਾਂ ਉੱਥੇ ਅਸੀਂ ਆਪ ਸਾਥ ਦਿੰਦੇ ਜੀ ਖੇਡਣ ਚ ਜੀ ਠੀਕ ਹੈ ਜੀ ਹਾਂਜੀ ਬਈ ਫਿਰ ਕੋਈ ਗੱਲ ਦੱਸੋ ਨਾ ਉਰੇ ਬਜ਼ੁਰਗਾਂ ਤੋਂ ਕਿਹੜੀ ਗੱਲ ਸਿੱਖਣ ਨੂੰ ਮਿਲੀ ਥੋੜੇ ਜਿਹੜੇ ਹੁਣ ਕੰਮ ਆਉਂਦੀ ਆ ਨੇ ਜਿਆਦਾਤਰ ਰਸਤੇ ਘੱਟੇ ਬੈਠਦੇ ਜਿਉਂ ਤਾਂ ਕੰਮ ਐਦਾਂ ਸਿੱਖਣ ਦੇ ਤਾਂ ਕੋਈ ਨਹੀਂ ਬਤਲ ਇਹ ਕੰਮ ਕਰਾਂ ਦਾ ਹੈ ਨਹੀਂ ਕੁਝ ਫ੍ਰੀ ਟਾਈਮ ਦੇ ਵਿੱਚ ਅਸੀਂ ਸਾਦ ਉਸ ਸਮਾ ਗੱਡ ਲੈਂਦੇ ਹਾਂ ਖੇਡਣ ਦੇ ਲਈ ਇਹ ਸੀ ਪਿੰਡ ਬੱਲੋ ਮਾਜਰਾ ਦੇ ਸਾਥ ਜਿੱਥੇ ਬਜ਼ੁਰਗਾਂ ਦੇ ਨਾਲ ਗੱਲਬਾਤਾਂ ਕੀਤੀਆਂ ਨੌਜਵਾਨਾਂ ਨਾਲ ਗੱਲਬਾਤਾਂ ਕੀਤੀਆਂ ਆਓ ਵਾਧਦੇ ਹੁਣ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਹਾਕਮ ਸਿੰਘ ਅੰਦਗੜੀਆ ਪੀਟੀਸੀ ਨਿਊਜ਼ ਬੱਲੋ ਮਾਜਰਾ